ਹਾਂ ਜੀ, ਕੋਈ ਮੇਰੇ ਕੋਲ ਆਂਦਾ, ਮੈਂ ਤਾਂ ਉਹਨੂੰ ਸਫੇਦ ਚਿੱਟਾ ਕਾਗਜ਼ ਫੜਾ ਦਿੰਦੀ ਹਾਂ, ਇੱਕ ਲਿਫਾਫਾ ਅਸੀਂ ਦੇ ਦਿੰਦੇ ਹਾਂ, ਇੱਕ ਪੈਨ ਦੇ ਦਿੰਦੇ ਹਾਂ। ਵੀ ਟੈਲ them ਕਿ ਜੀ ਤੁਸੀਂ ਨਾਂ ਲਿਖੋ ਬੰਦੇ ਦਾ, ਤੁਹਾਡੇ ਕੋਲ ਮੋਬਾਈਲ ਨੰਬਰ ਹੈ ਤਾਂ ਤੁਸੀਂ ਮੋਬਾਈਲ ਨੰਬਰ ਲਿਖੋ ਜੀ, ਅਸੀਂ ਤੁਹਾਨੂੰ ਦੱਸਣਾ ਚਾਹੁੰਦੇ ਹਾਂ, ਸਿਰਫ ਤੁਹਾਨੂੰ ਹੀ। ਸੋ ਉਹਨਾਂ ਨੇ ਸਾਨੂੰ ਕਾਗਜ਼ ਤੇ ਲਿਫਾਫੇ ਦਿੱਤੇ, ਸੀਲ ਬੰਦ ਕੀਤਾ। ਸੋ we don't know ਕਿ ਸਾਡੇ ਕੋਲ ਇਨਫੋਰਮੇਸ਼ਨ ਕਿਵੇਂ ਆਈ ਹੈ, ਬਟ ਸਾਡੇ ਕੋਲ ਇਨਫੋਰਮੇਸ਼ਨ ਆਈ ਹੈ। ਅਸੀਂ ਹਰ ਇੱਕ ਪਿੰਡ ਨੂੰ ਕਵਰ ਕਰਨਾ ਚਾਹਾਂਗੇ ਔਰ ਬਹੁਤ ਸਾਰੇ ਪਿੰਡਾਂ ਨੂੰ ਅਸੀਂ ਕਲੱਬ ਕਰਕੇ ਇਕੱਠੇ ਵੀ ਅਸੀਂ ਮੀਟਿੰਗਸ ਕਰਾਂਗੇ। ਇਹ ਬਹੁਤ ਵੱਡੀ ਕੁਝ you know ਇੱਕ ਇਲੈਬੋਰੇਟ ਮੀਟਿੰਗਸ ਨਹੀਂ, ਬਲਕਿ ਅਸੀਂ ਉੱਥੇ ਜਾ ਕੇ ਉਹਨਾਂ ਦੇ ਵਿੱਚ ਬਹਿ ਕੇ ਔਰ ਉਹਨਾਂ ਨਾਲ ਅਸੀਂ ਇੱਕ ਭਰੋਸਾ ਅਸੀਂ ਕਾਇਮ ਕਰਨਾ ਚਾਹਾਂਗੇ ਕਿ ਜੀ ਅਸੀਂ ਦੇਖੀਏ, ਤੁਹਾਡੇ ਪਿੰਡ ਦਾ ਇਹ ਬੰਦਾ ਵੇਚਦਾ ਸੀ ਤੇ ਅਸੀਂ ਕਾਸੋ ਕਰਕੇ ਇਹਨੂੰ ਫੜ ਲਿਆ, now we have come to you ਜੀ, ਫਲਾਂ ਪਿੰਡ 'ਚ ਫਲਾਂ ਬੰਦਾ ਜੋ ਜਿਹੜਾ ਇੱਥੇ ਰਹਿੰਦਾ ਹੈ, ਇੰਨੇ ਵਜੇ ਇਹ ਆਂਦਾ ਹੈ ਤੇ ਨਸ਼ਾ ਵੇਚ ਕੇ ਜਾਂਦਾ ਹੈ। ਤਾਂ ਉਹ ਸਾਡੇ ਵਾਸਤੇ ਇੱਕ ਇੰਪੋਰਟੈਂਟ ਐਕਸ਼ਨੇਬਲ ਇੰਟੈਲੀਜੈਂਸ ਹੋ ਜਾਂਦੀ ਹੈ। ਤਾਂ ਮੈਂ ਜਿਹੜਾ ਚਿੱਟਾ ਕਾਗਜ਼ ਦਿੰਦੀ ਹਾਂ ਤੇ ਲਿਫਾਫਾ ਵੀ ਅਸੀਂ ਦੇ ਦਿੰਦੇ ਹਾਂ ਕਿ ਤੁਸੀਂ ਆਪੇ ਹੀ ਬੰਦ ਕਰਕੇ ਸਾਨੂੰ ਦੇ ਜਾਓ। ਉਹਦੇ 'ਚ ਨਾ ਬੰਦੇ ਦਾ ਨਾਮ ਲਿਖਾ ਹੈ, ਨਾ ਕੁਝ ਲਿਖਾ ਹੈ, ਤੇ ਸਾਡੇ ਕੋਲ ਸਾਨੂੰ ਹੀ ਨਹੀਂ ਪਤਾ ਹੁੰਦਾ ਕਿ ਜੀ ਸਾਨੂੰ ਇਨਫੋਰਮੇਸ਼ਨ ਕਿਵੇਂ ਆਈ ਹੈ। Civil administration, then panchayats, political representatives, ਸਾਡੇ ਸਾਡੇ ਵੀਡੀਸੀਜ਼ ਯਾਨੀ ਸਾਡੇ ਡਾਕਟਰਸ ਪਲੱਸ ਦਾ ਪੁਲਿਸ, ਇਹ ਸਾਰੇ ਜਦੋਂ ਇਕੱਠੇ ਹੋ ਜਾਂਦੇ ਹੈ ਤੇ ਸਾਰੇ ਸਟੇਕ ਹੋਲਡਰਸ ਜਦੋਂ ਇਕੱਠੇ ਆ ਜਾਂਦੇ ਹੈ, ਤਾਂ ਅਸੀਂ ਇਹ ਨਿਸ਼ਚੈ ਕਰਦੇ ਹਾਂ ਕਿ ਅਸੀਂ ਹਰ ਪਿੰਡ ਨੂੰ ਨਸ਼ਾ ਮੁਕਤ ਬਣਾਉਣਾ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary.
Faridkot ਜ਼ਿਲ੍ਹੇ ਦੀਆਂ ਸੱਥਾਂ ਵਿੱਚੋਂ ਆਉਣਗੇ ਹੁਣ ਪੁਲਿਸ ਕੋਲ ਬੰਦ ਲਿਫਾਫੇ ਤੇ ਇਹਨਾਂ ਲਿਫਾਫਿਆਂ ਨੂੰ ਸਿਰਫ ਇੱਥੋਂ ਦੀ ਐਸਐਸਪੀ ਡਾਕਟਰ ਪ੍ਰਗਿਆ ਜੈਨ ਹੀ ਖੋਲ੍ਹੇਗੀ ਤੇ ਨਾਲ ਦੀ ਨਾਲ ਹੀ ਕਰ ਦਿੱਤੀ ਜਾਵੇਗੀ ਲੋਕਾਂ ਵੱਲੋਂ ਦਿੱਤੀ ਜਾਣਕਾਰੀ ਅਨੁਸਾਰ ਕਾਰਵਾਈ। ਇਸ ਤਰ੍ਹਾਂ ਦਾ ਇੱਕ ਪ੍ਰੋਜੈਕਟ ਨਿਸ਼ਚੇ Faridkot ਦੇ ਵਿੱਚ ਸ਼ੁਰੂ ਕੀਤਾ ਗਿਆ ਹੈ, ਜਿਸ ਵਿੱਚ ਪੁਲਿਸ ਅਧਿਕਾਰੀ ਪਿੰਡ-ਪਿੰਡ, ਗਲੀ-ਗਲੀ, ਸ਼ਹਿਰ ਦੇ ਮੁਹੱਲਿਆਂ ਵਿੱਚ ਜਾਣਗੇ, ਜਿਨ੍ਹਾਂ ਕੋਲ ਇੱਕ ਸਾਫ਼ ਕਾਗਜ਼ ਤੇ ਲਿਫਾਫਾ ਹੋਵੇਗਾ, ਜੋ ਪਿੰਡ ਵਾਸੀਆਂ ਨੂੰ, ਸੱਥਾਂ ਵਿੱਚ ਬੈਠੇ ਲੋਕਾਂ ਨੂੰ ਤੇ ਹੋਰ ਲੋਕਾਂ ਨੂੰ ਦਿੱਤਾ ਜਾਵੇਗਾ। ਇਸ ਸਾਫ਼ ਕਾਗਜ਼ ਉੱਪਰ ਉਹ ਆਪਣੇ ਪਿੰਡ ਦੇ, ਆਪਣੇ ਸ਼ਹਿਰ ਦੇ, ਆਪਣੇ ਮੁਹੱਲੇ ਵਿੱਚ ਹੁੰਦੇ ਕਾਲੇ ਕਾਰਨਾਮਿਆਂ ਬਾਰੇ, ਚਿੱਟੇ ਤੇ ਹੋਰ ਨਸ਼ਾ ਵੇਚਣ ਵਾਲਿਆਂ ਦੇ ਨਾਮ ਬਾਰੇ ਤੇ ਪਿੰਡ ਵਿਚਲੇ ਹੋਰ ਮਾੜੇ ਅਨਸਰਾਂ ਬਾਰੇ ਲਿਖ ਕੇ ਲਿਫਾਫੇ ਨੂੰ ਬੰਦ ਕਰਕੇ ਵਾਪਸ ਦੇਣਗੇ, ਜਿਹੜਾ ਕਿ ਸਿੱਧਾ ਐਸਐਸਪੀ ਪ੍ਰਗਿਆ ਜੈਨ ਕੋਲ ਪਹੁੰਚੇਗਾ ਤੇ ਉਹ ਹੀ ਇਸ ਨੂੰ ਖੋਲ੍ਹ ਕੇ ਉਸ ਮੁਤਾਬਕ ਕਾਰਵਾਈ ਕਰਨਗੇ। ਇਹ ਸਾਰੀ ਜਾਣਕਾਰੀ ਜ਼ਿਲ੍ਹੇ ਦੀ ਐਸਐਸਪੀ ਡਾਕਟਰ ਪ੍ਰਗਿਆ ਜੈਨ ਨੇ ਖੁਦ ਦਿੱਤੀ ਤੇ ਦੱਸਿਆ ਕਿ ਇਸ ਤਰੀਕੇ ਮਾੜੇ ਅਨਸਰਾਂ ਤੇ ਨਸ਼ੇ ਦੇ ਵਪਾਰੀਆਂ ਦਾ ਪਤਾ ਵੀ ਲੱਗ ਜਾਵੇਗਾ ਤੇ ਕਾਰਵਾਈ ਵੀ ਹੋ ਜਾਵੇਗੀ। ਤੇ ਜਾਣਕਾਰੀ ਇਸ ਬਾਰੇ ਕਿਸ ਨੇ ਦਿੱਤੀ, ਇਹ ਖੁਦ ਐਸਐਸਪੀ ਨੂੰ ਵੀ ਪਤਾ ਨਹੀਂ ਹੋਵੇਗਾ, ਕਿਉਂਕਿ ਇਹਨਾਂ ਕਾਗਜ਼ਾਂ ਤੇ ਉਹਨਾਂ ਵਿਅਕਤੀਆਂ ਨੇ ਆਪਣੇ ਬਾਰੇ ਕੁਝ ਨਹੀਂ ਦੱਸਿਆ ਹੋਵੇਗਾ। ਉਹਨਾਂ ਦੱਸਿਆ ਕਿ ਇਸ ਤਰ੍ਹਾਂ ਦਾ ਪ੍ਰੋਜੈਕਟ ਉਹਨਾਂ ਨੇ ਇੱਕ ਹੋਰ ਜ਼ਿਲ੍ਹੇ ਵਿੱਚ ਪਹਿਲਾਂ ਸ਼ੁਰੂ ਕੀਤਾ ਸੀ, ਜਿਸ ਦੇ ਬਹੁਤ ਵਧੀਆ ਨਤੀਜੇ ਨਿਕਲੇ ਸੀ ਤੇ ਇੱਥੇ ਵੀ ਚੰਗੇ ਨਤੀਜੇ ਨਿਕਲਣ ਦੀ ਆਸ ਹੈ। ਉਹਨਾਂ ਦੱਸਿਆ ਕਿ ਇਹ ਲਿਫਾਫਿਆਂ ਤੋਂ ਇਲਾਵਾ ਇਸ ਪ੍ਰੋਜੈਕਟ ਤਹਿਤ ਨਸ਼ਿਆਂ ਖਿਲਾਫ ਤੇ ਲੋਕਾਂ ਨੂੰ ਸਮਾਜਿਕ ਕੁਰੀਤੀਆਂ ਦੇ ਖਿਲਾਫ ਜਾਗਰੂਕ ਕਰਨ ਦੇ ਲਈ ਹੋਰ ਕਈ ਤਰ੍ਹਾਂ ਦੇ ਪ੍ਰੋਜੈਕਟ ਕੀਤੇ ਜਾਣਗੇ ਅਤੇ ਖੇਡਾਂ, ਨਾਟਕ ਆਦਿ ਵੀ ਪਿੰਡਾਂ ਵਿੱਚ ਕਰਵਾਏ ਜਾਣਗੇ।
One of the top priority areas ਜਿਹੜਾ ਸਾਡਾ ਹੈ, ਸਾਡੇ ਸੀਐਮ ਸਾਹਿਬ ਦੀ ਜਿਹੜੀ ਸਾਨੂੰ ਡਾਇਰੈਕਸ਼ਨਸ ਹੈਗੀ ਔਰ ਸਾਡੇ ਡੀਜੀਪੀ ਸਾਹਿਬ ਨੇ ਵੀ ਸਾਨੂੰ ਇਹੀ ਟੀਚਾ ਦਿੱਤਾ ਹੈ ਕਿ ਅਸੀਂ ਨਸ਼ਿਆਂ ਦੇ ਵਿਰੁੱਧ ਇੱਕ ਫਾਈਨਲ ਵਾਰ ਅਗੇਂਸਟ ਡਰੱਗਸ ਅਸੀਂ ਕਰਨ, ਤੇ ਉਹਦੀ ਤਹਿਤ ਹੀ ਅਸੀਂ ਇੱਕ ਮਿਸ਼ਨ ਨਿਸ਼ਚੈ Faridkot 'ਚ ਵੀ ਅਸੀਂ ਲਾਂਚ ਕਰਨ ਜਾ ਰਹੇ ਨੇ। ਔਰ ਇਹ ਅਸੀਂ ਪਹਿਲਾਂ ਵੀ ਕੀਤਾ ਹੈ and it is multiple districts 'ਚ ਵੀ ਇਸੀ ਟਾਈਪ ਦੇ ਪ੍ਰੋਗਰਾਮਸ ਲਾਂਚਡ ਹੈ। ਸੋ ਇਹਦੇ ਵਿੱਚ ਅਸੀਂ ਅ, ਤਿੰਨ ਪਿਲਰਸ ਹੈਗੇ ਮਿਸ਼ਨ ਨਿਸ਼ਚੈ ਦੇ। The first pillar is enforcement, ਯਾਨੀ ਕਿ Faridkot ਪੁਲਿਸ ਜਿਹੜਾ ਵੀ ਬੰਦਾ ਨਸ਼ਾ ਵੇਚਦਾ ਹੈ, ਜਿਹੜਾ ਪੁਆਇੰਟ ਆਫ ਸੇਲ ਸਮਗਲਰ ਹੈ, ਪਲੱਸ ਜਿਹੜਾ ਬਿਗ ਸਮਗਲਰ ਹੈ, ਉਹਨਾਂ ਦੇ ਅਗੇਂਸਟ ਇੱਕ ਸਟ੍ਰਿਕਟ ਐਕਸ਼ਨ ਲਏਗੀ, ਉਹਨੂੰ ਫੜ ਕੇ ਅੰਦਰ ਦੇਊਗੀ। ਉਹ ਸਾਡਾ ਸਟ੍ਰਿਕਟ ਐਨਫੋਰਸਮੈਂਟ ਰਹੂਗਾ। ਸੈਕੰਡ ਹੈ ਜੀ ਕਲੈਕਸ਼ਨ ਆਫ ਐਕਸ਼ਨੇਬਲ ਇੰਟੈਲੀਜੈਂਸ, ਯਾਨੀ ਕਿ ਅਸੀਂ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਤੁਹਾਡੇ ਕੋਲ ਅਗਰ ਕੋਈ ਇਨਫੋਰਮੇਸ਼ਨ ਹੈ ਤੇ ਤੁਸੀਂ ਬਿਨਾਂ ਡਰੇ ਸਾਡੇ ਨਾਲ ਸ਼ੇਅਰ ਕਰੋ। ਅੱਜ ਵੀ ਸਵੇਰੇ I am very happy to share ਕਿ ਜਦੋਂ ਮੈਂ ਪਬਲਿਕ ਡੀਲਿੰਗ ਮਾਰਨਿੰਗ ਸਟਾਰਟ ਕੀਤੀ ਤੇ there are many people who came to me ਕਿ ਜੀ ਅਸੀਂ ਤੁਹਾਨੂੰ ਦੱਸਣਾ ਚਾਹੁੰਦੇ ਹਾਂ, ਸਿਰਫ ਤੁਹਾਨੂੰ ਹੀ। ਸੋ ਉਹਨਾਂ ਨੇ ਸਾਨੂੰ ਕਾਗਜ਼ ਤੇ ਲਿਖ ਕੇ ਦਿੱਤਾ, ਅਸੀਂ ਉਹਨੂੰ ਲਿਫਾਫੇ ਦਿੱਤੇ, ਸੀਲ ਬੰਦ ਕੀਤਾ। ਸੋ we don't know ਕਿ ਸਾਡੇ ਕੋਲ ਇਨਫੋਰਮੇਸ਼ਨ ਕਿਵੇਂ ਆਈ ਹੈ, ਬਟ ਸਾਡੇ ਕੋਲ ਇਨਫੋਰਮੇਸ਼ਨ ਆਈ ਹੈ। ਸੋ ਉਸ ਇਨਫੋਰਮੇਸ਼ਨ ਤੇ already the tasking has been done and very soon you will get results ਕਿ ਪਿੰਡਾਂ 'ਚ ਜਿਹੜੇ local point of sale smugglers ਹੈ, ਉਹਨਾਂ ਦੇ ਖਿਲਾਫ ਅਸ- ਅਸੀਂ ਐਕਸ਼ਨ ਲਵਾਂਗੇ ਲੋਕਲੀ, ਤੇ ਸਾਡੇ ਜਿਹੜੇ ਬੈਕਵਰਡ ਲਿੰਕੇਜਸ ਐਸਟੈਬਲਿਸ਼ ਕਰਕੇ ਅਸੀਂ ਬਿਗ ਫਿਸ਼ ਤੱਕ ਜਾਵਾਂਗੇ। ਬਟ ਇੰਟੈਲੀਜੈਂਸ ਦੇਣਾ, I would again appeal to all the citizens ਕਿ ਤੁਸੀਂ ਸਾਨੂੰ ਦਿਓ। ਥਰਡ ਜਿਹੜਾ ਹੈਗਾ ਉਹ ਹੈਗਾ ਕਮਿਊਨਿਟੀ ਇੰਗੇਜਮੈਂਟ। ਤੁਸੀਂ ਇਹ ਬੈਨਰਸ ਵੀ ਦੇਖ ਸਕਦੇ ਹੋ। ਅਸੀਂ ਹਰ ਇੱਕ ਪਿੰਡ 'ਚ ਜਾਵਾਂਗੇ, ਸਾਡੇ ਗਜ਼ਟਿਡ ਅਫਸਰ ਜਾਵਾਂਗੇ ਤੇ ਸਾਡੇ ਐਸਐਚਓਜ਼ ਜਾਣਗੇ ਤੇ and I will also go, ਔਰ ਅਸੀਂ ਉੱਥੇ ਪਿੰਡ ਦੀ ਸੱਥ 'ਚ ਬਹਿ ਕੇ ਉੱਥੇ ਲੋਕਾਂ ਦੀ ਦੁੱਖ ਤਕਲੀਫਾਂ ਸੁਣਨਗੇ, ਉਹਨਾਂ ਦੀ ਗੱਲਬਾਤ ਜਿਹੜੀ ਹੈਗੀ ਉਹ ਸੁਣਨਗੇ, ਤੇ ਜਿਹੜੀ ਇਨਫੋਰਮੇਸ਼ਨ ਉਹ ਸਾਨੂੰ ਦੇਣਾ ਚਾਹੁੰਦੇ ਉਹ ਅਸੀਂ ਉੱਥੋਂ ਲੈ ਕੇ ਆਵਾਂਗੇ, ਤਾਂ ਕਿ ਇੱਕ ਪਬਲਿਕ ਔਰ ਪੁਲਿਸ ਦੇ ਵਿੱਚ ਇੱਕ ਪ੍ਰੋਪਰ ਕੰਟੈਕਟ ਤੇ ਕਨੈਕਟ ਸਟੈਬਲਿਸ਼ ਹੋ ਪਾਏ। ਸੋ ਇਹ ਮਿਸ਼ਨ ਨਿਸ਼ਚੈ ਹੈ ਔਰ ਸਾਡਾ ਇਹਦਾ ਨਾਰਾ ਹੈ ਕਿ ਹਰ ਪਿੰਡ ਨੂੰ ਅਸੀਂ ਨਸ਼ਾ ਮੁਕਤ ਬਣਾਉਣਾ ਚਾਹੁੰਦੇ ਹਾਂ। ਸੋ ਇਹ ਜਿਵੇਂ ਤੁਹਾਡਾ ਸਵਾਲ ਹੈ ਕਿ ਇਹਨੂੰ ਲੀਡ ਕੌਣ ਕਰੂਗਾ, ਇਹਨੂੰ ਲੀਡ ਜੀ I am leading it myself with the help of all my gazetted officers. After fifteenth August, we will make it mandatory ਕਿ ਸਾਰੇ ਗਜ਼ਟਿਡ ਅਫਸਰ ਡੇਲੀ ਐਟਲੀਸਟ ਇੱਕ ਪਿੰਡ ਨੂੰ ਵਿਜ਼ਿਟ ਕਰਨਗੇ ਜ਼ਰੂਰ।
ਔਰ ਜਿਹੜੇ ਸਾਡੇ ਐਸਐਚਓਜ਼ ਹੈ, ਉਹ ਵੀ ਜਾਣਗੇ। ਯਾਨੀ ਮਲਟੀਪਲ ਵਿਜ਼ਿਟਸ, ਅਸੀਂ ਹਰ ਇੱਕ ਪਿੰਡ ਨੂੰ ਕਵਰ ਕਰਨਾ ਚਾਹਾਂਗੇ ਔਰ ਬਹੁਤ ਸਾਰੇ ਪਿੰਡਾਂ ਨੂੰ ਅਸੀਂ ਕਲੱਬ ਕਰਕੇ ਇਕੱਠੇ ਵੀ ਅਸੀਂ ਮੀਟਿੰਗਸ ਕਰਾਂਗੇ। ਇਹ ਬਹੁਤ ਵੱਡੀ ਕੁਝ you know ਇੱਕ ਇਲੈਬੋਰੇਟ ਮੀਟਿੰਗਸ ਨਹੀਂ, ਬਲਕਿ ਅਸੀਂ ਉੱਥੇ ਜਾ ਕੇ ਉਹਨਾਂ ਦੇ ਵਿੱਚ ਬਹਿ ਕੇ ਔਰ ਉਹਨਾਂ ਨਾਲ ਅਸੀਂ ਇੱਕ ਭਰੋਸਾ ਅਸੀਂ ਕਾਇਮ ਕਰਨਾ ਚਾਹਾਂਗੇ ਕਿ ਜੀ ਅਸੀਂ ਦੇਖੀਏ, ਤੁਹਾਡੇ ਪਿੰਡ ਦਾ ਇਹ ਬੰਦਾ ਵੇਚਦਾ ਸੀ ਤੇ ਅਸੀਂ ਕਾਸੋ ਕਰਕੇ ਇਹਨੂੰ ਫੜ ਲਿਆ, now we have come to you. ਬਹੁਤ ਵਾਰ ਮੈਨੂੰ ਇਹ ਵੀ ਲੱਗਦਾ ਹੈ ਕਿ ਪੁਲਿਸ ਜਿਹੜਾ ਕੰਮ ਕਰਦੀ ਹੈ, ਉਹ ਬਹੁਤ ਵਾਰ ਪਹੁੰਚਦਾ ਨਹੀਂ ਹੈ ਲੋਕਾਂ ਤੱਕ। ਤਾਂ ਉਹ ਜਿਹੜਾ ਇੱਕ ਲੈਕ ਆਫ ਕਮਿਊਨੀਕੇਸ਼ਨ ਜਾਂ ਜਿਹੜਾ ਇੱਕ channel of communication rather, we would want to build and we would want to have a confidence and earn the confidence of the people by our action. तो ये है ਨਿਸ਼ਚੈ।
ਇਹ ਜਿਹੜਾ ਅ, ਆਮ ਤੌਰ ਤੇ ਲੋਕਾਂ ਦੀ ਸ਼ਿਕਾਇਤ ਆਉਂਦੀ ਕਿ ਜਿਹੜਾ ਕੋਈ ਦੱਸਦਾ ਸੀ ਨਸ਼ਾ ਤਸਕਰ ਬਾਰੇ, ਉੱਤੇ ਹਮਲਾ ਵਗੈਰਾ ਹੋ ਜਾਂਦਾ ਸੀ, ਉਹਦੇ ਤੋਂ ਬਚਾਉਣ ਲਈ ਕਿਸ ਤਰ੍ਹਾਂ ਦੀ?
ਦੇਖੀਏ, ਮੇਰੇ ਦਫ਼ਤਰ ਮੈਂ ਜਿਹੜੀ ਅਪਰੋਚ ਫੋਲੋ ਕਰਦੀ ਹਾਂ ਜੀ, ਕੋਈ ਮੇਰੇ ਕੋਲ ਆਂਦਾ ਹੈ, ਮੈਂ ਤਾਂ ਉਹਨੂੰ ਸਫੇਦ ਚਿੱਟਾ ਕਾਗਜ਼ ਫੜਾ ਦਿੰਦੀ ਹਾਂ, ਇੱਕ ਲਿਫਾਫਾ ਅਸੀਂ ਦੇ ਦਿੰਦੇ ਹਾਂ, ਇੱਕ ਪੈਨ ਦੇ ਦਿੰਦੇ ਹਾਂ। ਵੀ ਟੈਲ them ਕਿ ਜੀ ਤੁਸੀਂ ਨਾਂ ਲਿਖੋ ਬੰਦੇ ਦਾ, ਤੁਹਾਡੇ ਕੋਲ ਮੋਬਾਈਲ ਨੰਬਰ ਹੈ ਤਾਂ ਤੁਸੀਂ ਮੋਬਾਈਲ ਨੰਬਰ ਲਿਖੋ। ਤਾਂ ਉਹ ਸਾਡੇ ਲਈ ਇੱਕ ਐਕਸ਼ਨੇਬਲ ਇੰਟੈਲੀਜੈਂਸ, I said. ਦੇਖੀਏ, ਦੋ ਚੀਜ਼ਾਂ ਹੁੰਦੀਆਂ, ਇੱਕ ਇਨਫੋਰਮੇਸ਼ਨ ਹੁੰਦੀ ਹੈ, ਇੱਕ ਇੰਟੈਲੀਜੈਂਸ ਹੁੰਦੀ ਹੈ। ਅਗਰ ਸਾਨੂੰ ਇਹ ਇਨਫੋਰਮੇਸ਼ਨ ਆਉਂਦੀ ਹੈ ਜੀ ਉਸ ਪਿੰਡ 'ਚ ਨਸ਼ਾ ਵਿਕਦਾ ਹੈ, ਇਹਦੇ ਵਿੱਚ ਅਗਰ ਅਸੀਂ ਇਹਨੂੰ ਹੋਰ ਮੋਲਡ ਕਰ ਦਈਏ ਕਿ ਜੀ ਫਲਾਂ ਪਿੰਡ 'ਚ ਫਲਾਂ ਬੰਦਾ ਜੋ ਜਿਹੜਾ ਇੱਥੇ ਰਹਿੰਦਾ ਹੈ, ਇੰਨੇ ਵਜੇ ਇਹ ਆਉਂਦਾ ਹੈ ਤੇ ਨਸ਼ਾ ਵੇਚ ਕੇ ਜਾਂਦਾ ਹੈ, ਤਾਂ ਉਹ ਸਾਡੇ ਵਾਸਤੇ ਇੱਕ ਇੰਪੋਰਟੈਂਟ ਐਕਸ਼ਨੇਬਲ ਇੰਟੈਲੀਜੈਂਸ ਹੋ ਜਾਂਦੀ ਹੈ। ਤਾਂ ਮੈਂ ਜਿਹੜਾ ਚਿੱਟਾ ਕਾਗਜ਼ ਦਿੰਦੀ ਹਾਂ ਤੇ ਲਿਫਾਫਾ ਵੀ ਅਸੀਂ ਦੇ ਦਿੰਦੇ ਹਾਂ ਕਿ ਤੁਸੀਂ ਆਪੇ ਹੀ ਬੰਦ ਕਰਕੇ ਸਾਨੂੰ ਦੇ ਜਾਓ, ਉਹਦੇ 'ਚ ਨਾ ਬੰਦੇ ਦਾ ਨਾਮ ਲਿਖਾ ਹੈ, ਨਾ ਕੁਛ ਲਿਖਾ ਹੈ, ਤੇ ਸਾਡੇ ਕੋਲ ਸਾਨੂੰ ਹੀ ਨਹੀਂ ਪਤਾ ਹੁੰਦਾ ਕਿ ਜੀ ਸਾਨੂੰ ਇਨਫੋਰਮੇਸ਼ਨ ਕਿਵੇਂ ਆਈ ਹੈ। ਇੱਕ ਜਿਹੜਾ ਇਹ ਮੋਬਾਈਲ ਨੰਬਰ ਅਸੀਂ ਇਹ ਰਿਲੀਜ਼ ਕਰ ਰਹੇ ਨੇ, ਪਚੱਤਰ ਦੋ ਸੌ ਸੱਤਰ ਉਨੱਤੀ ਜ਼ੀਰੋ ਉਨੱਤੀ, ਇੱਕ ਤਾਂ ਇਹ ਨੰਬਰ ਹੈ ਜੀ, ਤੁਸੀਂ ਇਹ ਤੇ ਕਾਲ ਕਰ ਸਕਦੇ ਹੋ। ਦੂਜਾ ਸਭ ਤੋਂ ਸਿੰਪਲ ਜਿਹੜਾ ਨੰਬਰ ਹੈ ਇੱਕ ਇੱਕ ਦੋ ਔਰ ਇੱਕ ਅੱਠ ਇੱਕ helplines, that is easy to remember. ਤੁਸੀਂ ਉਹ ਤੇ ਵੀ ਕਾਲ ਕਰਕੇ ਸਾਨੂੰ ਇਨਫੋਰਮੇਸ਼ਨ ਦੇ ਸਕਦੇ ਹੋ। The information will come directly to me and then I will be tasking the teams to go and raid the. ਮੈਂ ਤੁਹਾਨੂੰ ਨਿਸ਼ਚੈ ਦਾ ਇੱਕ ਲੋਗੋ ਵੀ ਮੈਂ ਦਿਖਾਣਾ ਚਾਹੁੰਦੀ ਹਾਂ। So this is the logo of Mission Nishchay. If you see, ਇਹ ਅਸੀਂ ਹਰ ਇੱਕ ਪਿੰਡ 'ਚ ਵੀ ਅਸੀਂ ਲੈ ਕੇ ਜਾਵਾਂਗੇ ਤੇ ਤੁਸੀਂ ਇਹ 'ਚ ਦੇਖੋ ਕਿ what does this signify, ਕਿ ਭਾਵੇਂ ਕਿਸੇ ਵੀ ਟਾਈਪ ਦਾ ਨਸ਼ਾ ਹੈ, we all of us are together. ਇਹ ਸਾਡਾ ਨਿਸ਼ਚੈ ਹੈ। Civil administration, then panchayats, political representatives, ਸਾਡੇ ਸਾਡੇ V D Cs ਯਾਨੀ ਅ, ਸਾਡੇ ਡਾਕਟਰਸ ਪਲੱਸ ਦਾ ਪੁਲਿਸ, ਇਹ ਸਾਰੇ ਜਦੋਂ ਇਕੱਠੇ ਹੋ ਜਾਂਦੇ ਆ ਤੇ ਸਾਰੇ ਸਟੇਕ ਹੋਲਡਰਸ ਜਦੋਂ ਇਕੱਠੇ ਆ ਜਾਂਦੇ ਆ, ਤਾਂ ਅਸੀਂ ਇਹ ਨਿਸ਼ਚੈ ਕਰਦੇ ਹਾਂ ਕਿ ਅਸੀਂ ਹਰ ਪਿੰਡ ਨੂੰ ਨਸ਼ਾ ਮੁਕਤ ਬਣਾਵਾਂਗੇ।
ਮੈਮ, ਜਿਹੜਾ ਲਿਫਾਫਾ ਫਿਰ ਉਹ ਡਾਇਰੈਕਟਲੀ ਕਿਹਦੇ ਕੋਲੇ ਪਹੁੰਚਦਾ ਜੀ, ਕੌਣ ਖੋਲਦਾ?
ਇਹ ਮੇਰੇ ਕੋਲ ਪਹੁੰਚਦਾ ਹੈ ਜੀ, ਬੰਦ ਲਿਫਾਫਾ ਹੈ, ਮੇਰੇ ਕੋਲ ਪਹੁੰਚਦਾ ਹੈ ਜੀ।
ਤੁਸੀਂ ਕੋਲ।
ਠੀਕ ਹੈ ਜੀ।
ਸੋ ਜੀ ਕੋਈ ਮੇਰੇ ਕੋਲ ਆਂਦਾ ਹੈ, ਮੈਂ ਤਾਂ ਉਹਨੂੰ ਸਫੇਦ ਚਿੱਟਾ ਕਾਗਜ਼ ਫੜਾ ਦਿੰਦੀ ਹਾਂ, ਇੱਕ ਲਿਫਾਫਾ ਅਸੀਂ ਦੇ ਦਿੰਦੇ ਹਾਂ, ਇੱਕ ਪੈਨ ਦੇ ਦਿੰਦੇ ਹਾਂ। ਵੀ ਟੈਲ them ਕਿ ਜੀ ਤੁਸੀਂ ਨਾਂ ਲਿਖੋ ਬੰਦੇ ਦਾ, ਤੁਹਾਡੇ ਕੋਲ ਮੋਬਾਈਲ ਨੰਬਰ ਹੈ ਤਾਂ ਤੁਸੀਂ ਮੋਬਾਈਲ ਨੰਬਰ ਲਿਖੋ ਜੀ, ਅਸੀਂ ਤੁਹਾਨੂੰ ਦੱਸਣਾ ਚਾਹੁੰਦੇ ਹਾਂ, ਸਿਰਫ ਤੁਹਾਨੂੰ ਹੀ। ਸੋ ਉਹਨਾਂ ਨੇ ਸਾਨੂੰ ਕਾਗਜ਼ ਤੇ ਲਿਖ ਕੇ ਦਿੱਤਾ, ਅਸੀਂ ਉਹਨੂੰ ਲਿਫਾਫੇ ਦਿੱਤੇ, ਸੀਲ ਬੰਦ ਕੀਤਾ। ਸੋ we don't know ਕਿ ਸਾਡੇ ਕੋਲ ਇਨਫੋਰਮੇਸ਼ਨ ਕਿਵੇਂ ਆਈ ਹੈ, ਬਟ ਸਾਡੇ ਕੋਲ ਇਨਫੋਰਮੇਸ਼ਨ ਆਈ ਹੈ। ਅਸੀਂ ਹਰ ਇੱਕ ਪਿੰਡ ਨੂੰ ਕਵਰ ਕਰਨਾ ਚਾਹਾਂਗੇ ਔਰ ਬਹੁਤ ਸਾਰੇ ਪਿੰਡਾਂ ਨੂੰ ਅਸੀਂ ਕਲੱਬ ਕਰਕੇ ਇਕੱਠੇ ਵੀ ਅਸੀਂ ਮੀਟਿੰਗਸ ਕਰਾਂਗੇ। ਇਹ ਬਹੁਤ ਵੱਡੀ ਕੁਛ you know ਇੱਕ ਇਲੈਬੋਰੇਟ ਮੀਟਿੰਗਸ ਨਹੀਂ, ਬਲਕਿ ਅਸੀਂ ਉੱਥੇ ਜਾ ਕੇ ਉਹਨਾਂ ਦੇ ਵਿੱਚ ਬਹਿ ਕੇ ਔਰ ਉਹਨਾਂ ਨਾਲ ਅਸੀਂ ਇੱਕ ਭਰੋਸਾ ਅਸੀਂ ਕਾਇਮ ਕਰਨਾ ਚਾਹਾਂਗੇ ਕਿ ਜੀ ਅਸੀਂ ਦੇਖੀ ਤੁਹਾਡੇ ਪਿੰਡ ਦਾ ਇਹ ਬੰਦਾ ਵੇਚਦਾ ਸੀ ਤੇ ਅਸੀਂ ਕਾਸੋ ਕਰਕੇ ਇਹਨੂੰ ਫੜ ਲਿਆ, now we have come to you ਜੀ, ਫਲਾਂ ਪਿੰਡ 'ਚ ਫਲਾਂ ਬੰਦਾ ਜੋ ਜਿਹੜਾ ਇੱਥੇ ਰਹਿੰਦਾ ਹੈ, ਇੰਨੇ ਵਜੇ ਇਹ ਆਉਂਦਾ ਹੈ ਤੇ ਨਸ਼ਾ ਵੇਚ ਕੇ ਜਾਂਦਾ ਹੈ। ਤਾਂ ਉਹ ਸਾਡੇ ਵਾਸਤੇ ਇੱਕ ਇੰਪੋਰਟੈਂਟ ਐਕਸ਼ਨੇਬਲ ਇੰਟੈਲੀਜੈਂਸ ਹੋ ਜਾਂਦੀ ਹੈ। ਤਾਂ ਮੈਂ ਜਿਹੜਾ ਚਿੱਟਾ ਕਾਗਜ਼ ਦਿੰਦੀ ਹਾਂ ਤੇ ਲਿਫਾਫਾ ਵੀ ਅਸੀਂ ਦੇ ਦਿੰਦੇ ਹਾਂ ਕਿ ਤੁਸੀਂ ਆਪੇ ਹੀ ਬੰਦ ਕਰਕੇ ਸਾਨੂੰ ਦੇ ਜਾਓ। ਉਹਦੇ 'ਚ ਨਾ ਬੰਦੇ ਦਾ ਨਾਮ ਲਿਖਾ ਹੈ, ਨਾ ਕੁਛ ਲਿਖਾ ਹੈ, ਤੇ ਸਾਡੇ ਕੋਲ ਸਾਨੂੰ ਹੀ ਨਹੀਂ ਪਤਾ ਹੁੰਦਾ ਕਿ ਜੀ ਸਾਨੂੰ ਇਨਫੋਰਮੇਸ਼ਨ ਕਿਵੇਂ ਆਈ ਹੈ। Civil administration, then panchayats, political representatives, ਸਾਡੇ ਸਾਡੇ ਵੀਡੀਸੀਜ਼ ਯਾਨੀ ਸਾਡੇ ਡਾਕਟਰਸ ਪਲੱਸ ਦਾ ਪੁਲਿਸ, ਇਹ ਸਾਰੇ ਜਦੋਂ ਇਕੱਠੇ ਹੋ ਜਾਂਦੇ ਆ ਤੇ ਸਾਰੇ ਸਟੇਕ ਹੋਲਡਰਸ ਜਦੋਂ ਇਕੱਠੇ ਆ ਜਾਂਦੇ ਆ, ਤਾਂ ਅਸੀਂ ਇਹ ਨਿਸ਼ਚੈ ਕਰਦੇ ਹਾਂ ਕਿ ਅਸੀਂ ਹਰ ਪਿੰਡ ਨੂੰ ਨਸ਼ਾ ਮੁਕਤ ਬਣਾਉਣਾ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary.
Faridkot ਜ਼ਿਲ੍ਹੇ ਦੀਆਂ ਸੱਥਾਂ ਵਿੱਚੋਂ ਆਉਣਗੇ ਹੁਣ ਪੁਲਿਸ ਕੋਲ ਬੰਦ ਲਿਫਾਫੇ ਤੇ ਇਹਨਾਂ ਲਿਫਾਫਿਆਂ ਨੂੰ ਸਿਰਫ ਇੱਥੋਂ ਦੀ ਐਸਐਸਪੀ ਡਾਕਟਰ ਪ੍ਰਗਿਆ ਜੈਨ ਹੀ ਖੋਲ੍ਹੇਗੀ ਤੇ ਨਾਲ ਦੀ ਨਾਲ ਹੀ ਕਰ ਦਿੱਤੀ ਜਾਵੇਗੀ ਲੋਕਾਂ ਵੱਲੋਂ ਦਿੱਤੀ ਜਾਣਕਾਰੀ ਅਨੁਸਾਰ ਕਾਰਵਾਈ। ਇਸ ਤਰ੍ਹਾਂ ਦਾ ਇੱਕ ਪ੍ਰੋਜੈਕਟ ਨਿਸ਼ਚੇ Faridkot ਦੇ ਵਿੱਚ ਸ਼ੁਰੂ ਕੀਤਾ ਗਿਆ ਹੈ, ਜਿਸ ਵਿੱਚ ਪੁਲਿਸ ਅਧਿਕਾਰੀ ਪਿੰਡ-ਪਿੰਡ, ਗਲੀ-ਗਲੀ, ਸ਼ਹਿਰ ਦੇ ਮੁਹੱਲਿਆਂ ਵਿੱਚ ਜਾਣਗੇ, ਜਿਨ੍ਹਾਂ ਕੋਲ ਇੱਕ ਸਾਫ਼ ਕਾਗਜ਼ ਤੇ ਲਿਫਾਫਾ ਹੋਵੇਗਾ, ਜੋ ਪਿੰਡ ਵਾਸੀਆਂ ਨੂੰ, ਸੱਥਾਂ ਵਿੱਚ ਬੈਠੇ ਲੋਕਾਂ ਨੂੰ ਤੇ ਹੋਰ ਲੋਕਾਂ ਨੂੰ ਦਿੱਤਾ ਜਾਵੇਗਾ। ਇਸ ਸਾਫ਼ ਕਾਗਜ਼ ਉੱਪਰ ਉਹ ਆਪਣੇ ਪਿੰਡ ਦੇ, ਆਪਣੇ ਸ਼ਹਿਰ ਦੇ, ਆਪਣੇ ਮੁਹੱਲੇ ਵਿੱਚ ਹੁੰਦੇ ਕਾਲੇ ਕਾਰਨਾਮਿਆਂ ਬਾਰੇ, ਚਿੱਟੇ ਤੇ ਹੋਰ ਨਸ਼ਾ ਵੇਚਣ ਵਾਲਿਆਂ ਦੇ ਨਾਮ ਬਾਰੇ ਤੇ ਪਿੰਡ ਵਿਚਲੇ ਹੋਰ ਮਾੜੇ ਅਨਸਰਾਂ ਬਾਰੇ ਲਿਖ ਕੇ ਲਿਫਾਫੇ ਨੂੰ ਬੰਦ ਕਰਕੇ ਵਾਪਸ ਦੇਣਗੇ, ਜਿਹੜਾ ਕਿ ਸਿੱਧਾ ਐਸਐਸਪੀ ਪ੍ਰਗਿਆ ਜੈਨ ਕੋਲ ਪਹੁੰਚੇਗਾ ਤੇ ਉਹ ਹੀ ਇਸ ਨੂੰ ਖੋਲ੍ਹ ਕੇ ਉਸ ਮੁਤਾਬਕ ਕਾਰਵਾਈ ਕਰਨਗੇ। ਇਹ ਸਾਰੀ ਜਾਣਕਾਰੀ ਜ਼ਿਲ੍ਹੇ ਦੀ ਐਸਐਸਪੀ ਡਾਕਟਰ ਪ੍ਰਗਿਆ ਜੈਨ ਨੇ ਖੁਦ ਦਿੱਤੀ ਤੇ ਦੱਸਿਆ ਕਿ ਇਸ ਤਰੀਕੇ ਮਾੜੇ ਅਨਸਰਾਂ ਤੇ ਨਸ਼ੇ ਦੇ ਵਪਾਰੀਆਂ ਦਾ ਪਤਾ ਵੀ ਲੱਗ ਜਾਵੇਗਾ ਤੇ ਕਾਰਵਾਈ ਵੀ ਹੋ ਜਾਵੇਗੀ। ਤੇ ਜਾਣਕਾਰੀ ਇਸ ਬਾਰੇ ਕਿਸ ਨੇ ਦਿੱਤੀ, ਇਹ ਖੁਦ ਐਸਐਸਪੀ ਨੂੰ ਵੀ ਪਤਾ ਨਹੀਂ ਹੋਵੇਗਾ, ਕਿਉਂਕਿ ਇਹਨਾਂ ਕਾਗਜ਼ਾਂ ਤੇ ਉਹਨਾਂ ਵਿਅਕਤੀਆਂ ਨੇ ਆਪਣੇ ਬਾਰੇ ਕੁਝ ਨਹੀਂ ਦੱਸਿਆ ਹੋਵੇਗਾ। ਉਹਨਾਂ ਦੱਸਿਆ ਕਿ ਇਸ ਤਰ੍ਹਾਂ ਦਾ ਪ੍ਰੋਜੈਕਟ ਉਹਨਾਂ ਨੇ ਇੱਕ ਹੋਰ ਜ਼ਿਲ੍ਹੇ ਵਿੱਚ ਪਹਿਲਾਂ ਸ਼ੁਰੂ ਕੀਤਾ ਸੀ, ਜਿਸ ਦੇ ਬਹੁਤ ਵਧੀਆ ਨਤੀਜੇ ਨਿਕਲੇ ਸੀ ਤੇ ਇੱਥੇ ਵੀ ਚੰਗੇ ਨਤੀਜੇ ਨਿਕਲਣ ਦੀ ਆਸ ਹੈ। ਉਹਨਾਂ ਦੱਸਿਆ ਕਿ ਇਸ ਤਰ੍ਹਾਂ ਦੇ ਲਿਫਾਫਿਆਂ ਤੋਂ ਇਲਾਵਾ ਇਸ ਪ੍ਰੋਜੈਕਟ ਤਹਿਤ ਨਸ਼ਿਆਂ ਖਿਲਾਫ ਤੇ ਲੋਕਾਂ ਨੂੰ ਸਮਾਜਿਕ ਕੁਰੀਤੀਆਂ ਦੇ ਖਿਲਾਫ ਜਾਗਰੂਕ ਕਰਨ ਦੇ ਲਈ ਹੋਰ ਕਈ ਤਰ੍ਹਾਂ ਦੇ ਪ੍ਰੋਜੈਕਟ ਕੀਤੇ ਜਾਣਗੇ ਅਤੇ ਖੇਡਾਂ, ਨਾਟਕ ਆਦਿ ਵੀ ਪਿੰਡਾਂ ਵਿੱਚ ਕਰਵਾਏ ਜਾਣਗੇ।
One of the top priority areas ਜਿਹੜਾ ਸਾਡਾ ਹੈ, ਸਾਡੇ ਸੀਐਮ ਸਾਹਿਬ ਦੀ ਜਿਹੜੀ ਸਾਨੂੰ ਡਾਇਰੈਕਸ਼ਨਸ ਹੈਗੀ ਔਰ ਸਾਡੇ ਡੀਜੀਪੀ ਸਾਹਿਬ ਨੇ ਵੀ ਸਾਨੂੰ ਇਹੀ ਟੀਚਾ ਦਿੱਤਾ।